ਬਾਕੀ ਇੱਥੇ ਆਪਣਾ ਦੂਸਰਾ ਗੇਅਰ ਨਹੀਂ ਹੁੰਦਾ ਪੈਣਾ। ਦੂਸਰਾ ਗੇਅਰ ਆਪਾਂ ਪਾ ਹੀ ਨਹੀਂ ਸਕਦੇ, ਨਹੀਂ ਰਹਿਣ ਦਿਓ। ਕਿਉਂਕਿ ਪਤਾ ਕੀ ਆ, ਕਿਉਂਕਿ ਹੁਣ ਇੱਥੇ ਹੈਗਾ ਆ ਰਸ਼। ਪਾ ਵੀ ਸਕਦੇ ਆ ਜੇ ਹੁਣ ਮੂਹਰੇ ਥੋੜ੍ਹਾ ਜਿਹਾ ਜ਼ਿਆਦਾ ਕਲੀਅਰ ਜਿਹਾ ਹੋਵੇ। ਹੌਰਨ ਇੱਧਰ, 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 ਇੱਥੇ। ਚਲੋ। ਸਟੀਅਰਿੰਗ ਘੁਮਾ ਲਈਦਾ ਹੁੰਦਾ ਛੇਤੀ। ਜਿਹੜੇ ਹੁਣ ਤੁਰੇ ਜਾਂਦੇ ਆ, ਹੁਣ ਇਹ ਨਾ ਜਿੱਦਾਂ ਉਹ ਤੁਰਿਆ ਜਾਂਦਾ ਨਾ ਬੰਦਾ, ਉਹਨਾਂ ਨੇ ਹੁਣ ਕਿਹੜਾ ਪਾਸੇ ਹੋਣਾ ਆ। ਪਹਿਲੇ ਸ਼ੀਸ਼ਾ ਦੇਖ ਲਓ, ਇੱਧਰ ਨੂੰ ਮਾੜੀ ਗੱਡੀ ਮੂਵ ਕਰ ਲਓ। ਦੇਖ ਲਓ, ਪਾਸੇ ਨਹੀਂ ਹੋਣਾ ਇੱਦਾਂ, ਆਪਾਂ ਨੂੰ ਮੂਵ ਕਰਨੀ ਪੈਣੀ ਆ। ਰੇਹ ਛੱਡ ਦਿਓ। ਜਗ੍ਹਾ ਹੈਗੀ ਤਾਂ ਮੂਵ ਕਰਨੀ ਆ, ਨਹੀਂ ਜਗ੍ਹਾ ਹੈਗੀ ਆ ਫੇਰ ਨਹੀਂ ਮੂਵ ਕਰਨੀ ਆ, ਫੇਰ ਕਲੱਚ ਦਬਾ ਕੇ ਬ੍ਰੇਕ ਵੀ ਲਾਉਣੀ ਪੈਣੀ ਆ ਤੁਹਾਨੂੰ। ਚਲੋ ਠੀਕ ਆ, ਠੀਕ ਆ, ਸਹੀ। ਹੁਣ ਅਗਲਾ ਮੋੜ ਆਪਾਂ ਕੱਟਣਾ ਆ ਲੈਫਟ, ਤੇ ਜਦੋਂ ਗੱਡੀ ਲੈਫਟ ਕੱਟਣੀ ਆ, ਜਦੋਂ ਅਸੀਂ ਮੋੜ ਕੱਟਦੇ ਆ, ਉਹ ਪਿੱਛੋਂ ਗੱਡੀ ਕੱਟ ਕਰਨੀ ਆ। ਤੇ ਜਿਹੜਾ ਲੈਫਟ ਪੈਰ ਆ, ਉਹ ਕਲੱਚ ਹਾਫ ਦੱਬਿਓ, ਤੇ ਜਿਹੜਾ ਰਾਈਟ ਪੈਰ ਆ, ਬ੍ਰੇਕ ਤੇ ਰੱਖਿਓ, ਜੇ ਲੋੜ ਪਈ ਤਾਂ ਕਲੱਚ ਬ੍ਰੇਕ। ਤਾਂ ਖਿਆਲ ਰੱਖਣਾ, ਜੇ ਕੋਈ ਮੂਹਰੇ ਆ ਗਿਆ, ਨਹੀਂ ਜਗ੍ਹਾ ਹੈਗੀ, ਕਲੱਚ ਦਬਾ ਕੇ ਬ੍ਰੇਕ ਲਾ ਦਿਓ। ਸ਼ੀਸ਼ਾ ਲੈਫਟ ਦੇਖ ਲਿਓ, ਖਾਲੀ ਹੋਊ ਉੱਧਰੋਂ। ਹੋਰ ਉੱਧਰ ਵੀ ਚੈੱਕ ਕਰਨਾ, ਠੀਕ ਆ। ਸਹੀ ਹੈ, ਚਲੋ। ਆਹ ਦੇਖੋ, ਇੱਦਾਂ ਲੈਫਟ ਸਾਈਡ ਤੋਂ ਆਉਂਦੇ ਆ, ਤਾਂ ਹੀ ਕਹਿੰਦਾ ਨਾ ਕਿ ਜਿਹੜਾ ਸ਼ੀਸ਼ਾ ਜ਼ਰੂਰ ਚੈੱਕ ਕਰਨਾ। ਚਲੋ। ਚਲੋ, ਥੋੜ੍ਹਾ ਜਿਹਾ ਐਕਸੀਲਰੇਟਰ ਦੱਬੋ। ਹੌਰਨ। ਚਲੋ, ਸਪੀਡ ਦੱਬੋ। ਇੱਥੇ ਥੋੜ੍ਹੀ ਸਲੋ ਟੋਆ ਆਂਦੇ ਆ। ਕੋਈ ਨਹੀਂ, ਹੁਣ ਹੌਲੀ ਕੱਢ ਦੇ ਗੱਡੀ। ਚਲੋ, ਦੱਬੋ ਐਕਸੀਲਰੇਟਰ। ਬਾਕੀ ਜਿਹੜੇ ਆ ਮੋੜ ਆ, ਮੋੜਾਂ ਦਾ ਵੀ ਖਿਆਲ ਰੱਖਣਾ ਆ। ਜੇ ਕੋਈ ਮੂਹਰੇ ਆਉਂਦਾ, ਰੋਕਣੀ ਪੈਣੀ ਗੱਡੀ। ਬਾਕੀ ਹੌਰਨ ਦੱਬੀ ਆ ਇੱਥੇ। ਆਹ ਇੱਧਰੋਂ ਵੀ ਇੱਕ ਆ ਗਿਆ ਐਕਟਿਵਾ ਵਾਲਾ। ਇੱਧਰ ਨੂੰ ਮਾੜੀ ਪਿੱਛੇ ਦੇਖ ਕੇ, ਇੱਥੇ, ਇੱਥੇ, ਬਸ, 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 ਜ਼ਿਆਦਾ ਨਾ ਕਰਿਓ, ਬਸ। ਹੁਣ ਜਿੱਦਾਂ ਐਕਟਿਵਾ ਸੀਗੀ ਹਨਾ, ਜੇ ਨਾ ਹੁਣ ਪਿੱਛੇ ਜਗ੍ਹਾ ਜ਼ਿਆਦਾ ਹੈਗੀ ਆਪਣੇ ਕੋਲ, ਚਲੋ ਹਨਾ, ਕੋਈ ਪਿੱਛੇ ਆਉਂਦਾ ਹੋਵੇ, ਫੇਰ ਗੱਡੀ ਰੋਕਣੀ ਹੀ ਆ ਆਪਾਂ। ਲੈਫਟ ਇੰਡੀਕੇਟਰ ਲਾਓ ਹੁਣ ਇੱਥੋਂ। ਚਲੋ।
ਹੌਲੀ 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 ਹੌਲੀ, ਧਿਆਨ ਨਾਲ, ਧਿਆਨ ਨਾਲ, ਦੇਖ ਕੇ। ਕਲੀਅਰ ਹੈ ਰੋਡ ਉਧਰੋਂ? ਦੇਖ ਕੇ, ਦੇਖ ਕੇ, ਹਾਂ, ਕਲੱਚ ਫੁੱਲ, ਹਾਂ। ਚੱਲੀਏ।
ਹਾਂਜੀ।
ਤੋਰੋ, ਅੱਧਾ ਕਲੱਚ, ਅੱਧਾ ਕਲੱਚ, ਜ਼ਿਆਦਾ ਨਾ ਛੱਡ ਦਿਓ ਬਸ। ਇੱਕ ਜਦੋਂ ਹਨਾ ਆਪਾਂ ਬ੍ਰੇਕ ਲਾਉਣੀ ਆ, ਪਹਿਲਾਂ ਫੁੱਲ ਕਲੱਚ ਦੱਬਣਾ, ਫੇਰ ਬ੍ਰੇਕ ਲਾਉਣੀ ਆ। ਚਲੋ, ਹੁਣ ਆਪਾਂ ਇੱਥੇ ਗੇਅਰ ਚੇਂਜ ਕਰਨਾ ਆ। ਰੇਸ ਵਧਾਇਓ, ਰੇਸ ਵਧਾ ਕੇ ਗੇਅਰ ਪਾ ਲਿਓ। ਚਲੋ ਗੇਅਰ ਚੇਂਜ ਕਰੋ। ਠੀਕ ਹੈ, ਛੱਡੋ ਕਲੱਚ। ਫੇਰ ਵੀ ਵਧੀਆ ਚੱਲੀ ਗੱਡੀ, ਪਹਿਲਾ ਦਿਨ ਸੀ ਨਾ ਟ੍ਰੈਫਿਕ ਵਿੱਚ, ਫੇਰ ਵੀ ਵਧੀਆ ਸੀਗੀ। ਬਾਕੀ ਇਹ ਹੁੰਦਾ ਹੈ ਨਾ, ਜਿੱਦਾਂ ਹੁਣ ਮੂਹਰੇ ਆ ਜਿਹੜੇ ਕਿਨਾਰੇ ਜਿਹੇ ਆ, ਇੱਦਾਂ ਅੱਗੇ ਨੂੰ ਹੋ ਕੇ ਤਾਂ ਦੇਖ ਲਈਦੇ ਹੁੰਦੇ ਜੇ ਰਸਤਾ ਤੰਗ ਜਿਹਾ ਹੋਵੇ, ਕਿਉਂਕਿ ਕਈ ਵਾਰ ਗੱਡੀ ਹੈ ਨਾ ਗੱਭਿਓਂ ਕੱਢਣੀ ਪੈਂਦੀ ਹੁੰਦੀ, ਕਈ ਵਾਰ ਇੱਧਰ ਵੀ ਗੱਡੀ ਲਾਈ ਹੁੰਦੀ ਆ, ਉੱਧਰ ਮੋਟਰਸਾਈਕਲ ਲੱਗਾ ਹੁੰਦਾ ਆ, ਉਹ ਹਾਫ ਕਲੱਚ ਤੇ ਫਿਰ ਗੱਡੀ ਕੱਢਣੀ ਪੈਂਦੀ ਆ, ਪਰ ਅੱਗੇ ਉਹ ਕਿਨਾਰੇ ਦੇਖ ਕੇ।
ਜੀ।
ਜੇ ਨਾ ਨਿਕਲੇ, ਜੇ ਤੁਹਾਨੂੰ ਡਾਊਟ ਲੱਗਦਾ ਗੱਡੀ ਨਹੀਂ ਨਿਕਲਦੀ ਆ, ਸਿੱਧੇ।
ਸਿੱਧੇ ਜਾਣਾ।
ਜੇ ਲੱਗਦਾ ਡਾਊਟ ਹੈ ਨਹੀਂ ਨਿਕਲਦੀ ਆ ਗੱਡੀ, ਫਿਰ ਰੋਕ ਕੇ ਅਗਲੇ ਨੂੰ ਹੌਰਨ ਦੱਬਣਾ ਆ। ਚਲੋ ਦੇਖ ਕੇ ਹੁਣ। ਇੱਥੇ ਗੇਅਰ ਵਧਾ ਕੇ ਦੇਖੀਏ ਤੀਜਾ ਪਾਉਣਾ। ਚਲੋ ਰੇਸ ਵਧਾਓ ਤਾਂ ਥੋੜ੍ਹੀ ਜਿਹੀ ਹੋਰ। ਚਲੋ ਰੇਸ ਛੱਡ ਦਿਓ, ਕਲੱਚ ਦੱਬ ਲਓ, ਤੀਜਾ ਗੇਅਰ ਪਾਓ ਆਰਾਮ ਦੇ ਨਾਲ। ਹਾਂ, ਕਲੱਚ ਛੱਡੋ, ਸਪੀਡ ਦੱਬੋ ਨਾਲ ਹੁਣ।
ਉੱਪਰ ਚੜਨਾ।
ਆਪਾਂ ਹਲੇ ਅੱਗੇ ਜਾ ਕੇ ਉਹ ਫੇਰ ਜਿਹੜਾ ਮੂਹਰੇ ਪੁਲ ਆਉਣਾ, ਮੂਹਰੇ ਬ੍ਰੇਕਰ ਵੀ ਆ, ਉੱਥੋਂ ਸਾਨੂੰ ਸਲੋ ਕਰਨੀ ਪੈਣੀ ਹੈ ਗੱਡੀ, ਫੇਰ ਜ਼ਿਆਦਾ ਸਲੋ ਕਰ ਲਓ, ਗੱਡੀ ਜੰਪ ਨਾ ਖਾਵੇ ਬਸ। ਹੁਣ ਕੀ ਕਰੋਗੇ ਫੇਰ? ਹਾਂ ਠੀਕ ਆ, ਬ੍ਰੇਕ ਲਾਉਣੀ ਪੈਣੀ ਨਾਲ, ਬ੍ਰੇਕ ਲਾਉਣੀ ਪੈਣੀ ਹੈ। ਹਾਂ, ਬ੍ਰੇਕ ਛੱਡ ਦਿਓ, ਬ੍ਰੇਕ ਛੱਡ ਦਿਓ। ਹਾਂ, ਥੋੜ੍ਹੀ ਥੋੜ੍ਹੀ, ਇੰਨੀ ਨਹੀਂ ਲਾਉਣੀ ਹੈ, ਕਿਉਂਕਿ ਜ਼ਿਆਦਾ ਹੈ ਨਾ ਯਕਦਮ ਬ੍ਰੇਕ ਦੱਬਤੀ ਜਿਹੜੇ ਇੱਧਰ ਵੀ ਦੇਖ ਕੇ।
ਹਾਂਜੀ।
ਚਲੋ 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 ਚਲੋ, ਯਕਦਮ ਬ੍ਰੇਕ ਲਾਤੀ, ਜਿਹੜੇ ਪਿੱਛੇ ਆਉਂਦੇ ਹੋਣੇ ਆ ਤੇ ਉਹਨਾਂ ਦਾ ਕੀ ਬਣਨਾ ਦੇਖ ਲਓ, ਅਗਲੇ ਵਿੱਚ ਵੱਜ ਸਕਦੇ ਆ। ਚਲੋ ਗੇਅਰ ਚੇਂਜ, ਬ੍ਰੇਕ ਛੱਡ ਕੇ ਹੌਲੀ ਕਲੱਚ, ਹੌਲੀ ਕਲੱਚ, race ਨਹੀਂ ਛੱਡੀ ਆਪਾਂ।
ਗੱਡੀ, sorry sorry sorry, my bad, ਭੁੱਲ ਗਈ ਸੀ।
ਚਲੋ ਪਰ ਹੁਣ ਥੋੜ੍ਹੀ ਜਿਹੀ ਇੱਥੇ ਹੋਈ ਹੈ ਮਿਸਟੇਕ, ਬਾਕੀ ਠੀਕ ਸੀ। ਹੁਣ ਇੱਦਾਂ ਕਰੋ, ਰੇਸ ਵਧਾ ਲੈਂਦੇ ਆ ਤੇ ਹੁਣ ਆਪਾਂ ਨਾਲੇ ਜਾਣਾ ਆ ਉੱਧਰ, ਰਾਈਟ ਇੰਡੀਕੇਟਰ ਲਾ ਲਓ, ਫਲਾਈ ਰੂਟ ਤੇ ਲੈ ਕੇ ਜਾਓ ਗੱਡੀ, ਫਲਾਈ ਰੂਟ ਤੇ।
ਫਲਾਈਓਵਰ ਤੇ ਰਾਈਟ ਇੰਡੀਕੇਟਰ।
ਹਾਂ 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 ਹਾਂ, ਥੱਲੇ ਨਹੀਂ ਜਾਣਾ।
ਅੱਛਾ, ਮੈਂ ਕਿਹਾ ਸ਼ਾਇਦ
ਨਹੀਂ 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 ਨਹੀਂ, ਸਪੀਡ ਦੱਬੋ ਥੋੜ੍ਹੀ ਜਿਹੀ।
ਨਹੀਂ ਨਹੀਂ, ਹਜੇ ਨਾ ਗੇਅਰ ਪਾਇਓ। ਹੁਣ ਆਪਾਂ ਪੁਲ ਚੜ੍ਹਦੇ ਪਏ ਆ।
ਹੂੰ।
ਜੇ ਪੁਲ ਚੜ੍ਹਦੇ ਪਏ ਆ ਨਾ, ਹੁਣ ਆਪਣੀ ਸਪੀਡ ਦੇਖ ਲਓ, 20 ਦੀ ਆ।
ਹੂੰ।
ਆਪਾਂ ਨੂੰ ਜ਼ਿਆਦਾ ਰੇਸ ਵਧਾਉਣੀ ਪੈਣੀ ਆ, ਯਾਨੀ ਕਿ 30 ਤੇ ਆਪਾਂ ਪਾਉਂਦੇ ਹੁੰਦੇ ਉੱਦਾਂ ਗੇਅਰ, 40 ਦੀ ਸਪੀਡ ਕਰਨੀ ਪੈਣੀ ਆ। ਉਹ ਗੱਡੀ ਨੇ ਨਹੀਂ ਤਾਂ ਦਬਣਾ ਫੇਰ ਇੱਥੇ ਲੋਡ ਲੈਣਾ ਗੱਡੀ ਨੇ, ਫਿਰ ਗੱਡੀ ਨੇ ਝਟਕੇ ਮਾਰਨ ਲੱਗ ਪੈਣੇ ਆ ਘੱਟ ਸਪੀਡ ਤੇ ਗੇਅਰ ਪਾ ਦਿੱਤਾ ਤਾਂ। ਬਾਕੀ ਹੁਣ ਪੁਲ ਪਾਰ ਕਰਕੇ ਗੇਅਰ ਪਾ ਲਿਓ ਭਾਵੇਂ, ਪਰ ਦੇਖ ਕੇ ਇੱਧਰੋਂ ਖਾਲੀ ਹੋਵੇ ਰੋਡ।
ਹੂੰ।
ਚਲੋ ਥੋੜ੍ਹੀ ਜਿਹੀ ਰੇਸ ਵਧਾ ਲਓ, 30 ਤੋਂ ਵੀ ਥੋੜ੍ਹੀ ਵਧਾ ਲਓ ਭਾਵੇਂ ਸਪੀਡ ਥੋੜ੍ਹੀ ਜਿਹੀ। ਚਲੋ ਹੁਣ ਫੇਰ ਆਰਾਮ ਦੇ ਨਾਲ ਗੇਅਰ ਪਾਇਓ ਤੀਜਾ, ਆਰਾਮ ਦੇ ਨਾਲ। ਹਾਂ, ਪਾਓ ਗੇਅਰ। ਠੀਕ ਆ, ਛੱਡ ਦਿਓ ਕਲੱਚ, ਸਪੀਡ ਦੱਬੋ। ਹੁਣ ਹੁਣ ਏਦਾਂ ਕਰੋ, ਰੇਸ ਵਧਾਓ ਜ਼ਿਆਦਾ ਜ਼ਿਆਦਾ ਰੇਸ ਵਧਾਓ, 40 ਦੀ ਸਪੀਡ ਕਰੋ, ਚੌਥਾ ਗੇਅਰ ਪਾਈਏ। ਚਲੋ ਰੇਸ ਛੱਡ ਦਿਓ ਆਰਾਮ ਦੇ ਨਾਲ, ਕਲੱਚ ਦਬਾ ਲਓ, ਫੁੱਲ ਕਲੱਚ ਬੈਕ ਕਰ ਦਿਓ ਇਦਾਂ ਹੀ ਬਸ, ਕਲੱਚ ਛੱਡ ਦਿਓ। ਠੀਕ। ਗੱਡੀ ਹੁਣ ਆਪਾਂ ਅੱਗੇ ਹਨਾ ਟਰਨ ਕਰਨੀ ਆ, ਲੈਫਟ ਗੱਡੀ ਲੈ ਕੇ ਜਾਣੀ ਆ ਉੱਥੋਂ।
ਉਹ ਤਾਂ ਜਾ ਰਹੀ ਹੈਗੀ ਆ।
ਹਾਂ, ਉੱਧਰੋਂ ਗੱਡੀ ਆਪਾਂ ਏਦਾਂ ਕਰੋ, ਕਲੱਚ ਦਬਾਓ ਤੇ ਨਿਊਟਰਲ ਕਰ ਦਿਓ ਗੱਡੀ ਇੱਥੋਂ। ਗੱਡੀ ਸਿੱਧੀ ਰਵੇ ਆਪਣੀ, ਸਿੱਧੀ ਸਿੱਧੀ ਗੱਡੀ। ਲੈਫਟ ਇੰਡੀਕੇਟਰ ਲਾ ਲਓ। ਹੁਣ ਆਪਾਂ ਨਿਊਟਰਲ ਕਰਦੇ ਆ ਗੱਡੀ, ਉੱਥੇ ਤੱਕ ਆਪਣੀ ਪਹੁੰਚ ਜਾਣੀ ਆ, ਬਹੁਤ ਸਪੀਡ ਹੈ ਆਪਣੀ। ਪਹਿਲਾਂ ਚੈੱਕ ਕਰੋ ਇੱਧਰੋਂ ਲੈਫਟ ਪਾਸਿਓਂ, ਮਾੜੀ ਮਾੜੀ ਗੱਡੀ ਲੈ ਕੇ ਆਓ ਇੱਧਰ ਨੂੰ। ਹਾਂ, ਮਾੜੀ ਮਾੜੀ ਲੈ ਆਓ। ਹੁਣ ਗੱਡੀ ਆਪਣੀ ਤੇਜ਼ ਆ, ਇੱਥੇ ਰੱਖੋ ਗੱਡੀ, ਮਾੜੀ ਜਿਹੀ ਬ੍ਰੇਕ ਲਾਓ। ਹੁਣ ਸਲੋ ਕਰਨੀ ਪੈ, ਮਾੜੀ ਮਾੜੀ, ਹੌਲੀ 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 ਬ੍ਰੇਕ ਲਾਓ, ਥੋੜੀ ਹੋਰ ਸਲੋ। ਹਾਂ, ਇੱਧਰ ਦੇਖੋ, ਧੌਣ ਘੁਮਾ ਕੇ, ਰੋਡ ਖਾਲੀ ਆ, ਬ੍ਰੇਕ ਛੱਡ ਦੇ, ਹੌਰਨ। ਠੀਕ ਆ, ਪਹਿਲਾ ਗੇਅਰ ਪਾ ਲਓ। ਹਾਂ, ਪਹਿਲਾ ਗੇਅਰ। ਇੱਕ ਵਾਰੀ ਫੇਰ ਚੈੱਕ ਕਰ ਲਓ ਇੱਧਰੋਂ, ਗੱਡੀ ਆਉਂਦੀ ਆ। ਹਾਂ, ਠੀਕ ਹੈ, ਤੋਰੋ ਗੱਡੀ, ਅੱਧਾ ਕਲੱਚ ਛੱਡ ਦਿਓ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਵੇਟ ਕਰੋ, ਵੇਟ ਕਰੋ। ਕਲੱਚ ਦੱਬਿਆ ਫੁੱਲ ਪਹਿਲਾਂ। ਹਾਂ, ਗੇਅਰ ਵਿੱਚ ਗੱਡੀ ਆ। ਸਟਾਰਟ ਕਰੋ ਗੱਡੀ ਹੁਣ ਉਧਰੋਂ, ਆਰਾਮ ਦੇ ਨਾਲ ਰਿਲੈਕਸ ਹੋ ਕੇ ਸਟਾਰਟ ਕਰੋ ਗੱਡੀ। ਘੁਮਾ ਕੇ ਰੱਖੋ ਉਹਨੂੰ ਚਾਬੀ ਨੂੰ, ਕਲੱਚ ਦੱਬ ਕੇ, ਹਾਂ, ਘੁਮਾ ਕੇ ਰੱਖਿਓ ਜੀ। ਛੱਡ ਦਿਓ ਕਲੱਚ, ਸਾਰਾ ਨਹੀਂ ਛੱਡਣਾ, ਜੇ ਸਾਰਾ ਛੱਡੋਗੇ ਗੱਡੀ ਬੰਦ ਹੋ ਜੂਗੀ। ਚਲੋ ਅੱਧਾ ਕਲੱਚ ਛੱਡੋ ਹੁਣ ਵੀ, ਪਿੱਛੇ ਦੇਖ ਕੇ ਇੱਧਰੋਂ ਅੱਧਾ ਕਲੱਚ ਛੱਡ ਦਿਓ। ਹਾਂ, ਥੋੜਾ ਹੋਰ ਛੱਡ, ਇੰਨਾ ਕਲੱਚ ਬਹੁਤ ਆ, ਆਪਾਂ ਇੰਨੀ ਵੀ ਨਹੀਂ ਕਾਹਲੀ ਚੱਲਣਾ ਕਿ ਸਾਰਾ ਕਲੱਚ ਛੱਡ ਦੇਣਾ ਆ। ਹੁਣ ਆਹ ਮੋੜ ਕੱਟਣਾ ਆਪਾਂ ਇੱਥੋਂ ਲੈਫਟ ਵਾਲਾ।
ਲੈਫਟ ਵਾਲੀ ਸਾਈਡ।
ਇੱਥੋਂ, ਹਾਂ, ਸ਼ੀਸ਼ਾ ਇੱਧਰੋਂ ਦੇਖ ਲਿਓ। ਜਿੱਦਾਂ ਹੁਣ ਗੱਡੀ ਇੱਥੋਂ ਕੱਟ ਕਰਨੀ, ਰਸਤਾ ਛੋਟਾ ਆ, ਜੇ ਮੂਹਰੇ ਗੱਡੀ ਗੁੱਡੀ ਆ ਜਾਵੇ, ਗੱਡੀ ਇੱਥੇ ਸਟਾਪ ਕਰਨੀ ਪੈਣੀ ਆ।
ਹੂੰ।
ਉੱਦਾਂ ਤਾਂ ਖਾਲੀ ਆ ਰੋਡ, ਚਲੋ ਐਕਟਿਵਾ ਹੀ ਉਹਦਾ ਨਿਕਲ ਜਾਣੀ ਆ, ਬਾਕੀ ਆਪਣੇ ਹਿਸਾਬ ਦੇ ਨਾਲ ਮੋੜ ਕੱਟਿਓ। ਠੀਕ ਹੈ, ਚਲੋ ਤੋਰੋ ਗੱਡੀ, ਫਾਸਲਾ ਜਿਹਾ ਰੱਖਿਓ ਇੱਥੋਂ।
ਹੁਣ ਗੱਡੀ ਆਪਾਂ ਚਾੜਨੀ ਆ ਉਹ ਪੁਲੀ ਤੋਂ। ਰਹਿਣ ਦਿੰਦੇ ਭਾਵੇਂ ਦੂਜਾ ਗੇਅਰ, ਚਲੋ ਕੋਈ ਨਹੀਂ। ਉੱਥੋਂ ਹੁਣ ਗੱਡੀ ਆਪਾਂ ਲੈਫਟ ਕੱਟਣੀ ਆ, ਆਹ ਪੁਲੀ ਤੋਂ। ਲੈਫਟ ਇੰਡੀਕੇਟਰ, ਪਹਿਲਾ ਗੇਅਰ ਪਾ ਲਓ, ਪਹਿਲੇ ਗੇਅਰ 'ਚ ਆਪਾਂ ਗੱਡੀ ਚਾੜਨੀ ਆ। ਤੇ ਜਦੋਂ ਹੁਣ ਗੱਡੀ ਚਾੜਨੀ ਆ, ਸ਼ੀਸ਼ਾ ਇੱਕ ਵਾਰੀ ਦੇਖ ਲਿਓ ਕੋਈ ਪਿੱਛੇ ਨਾ ਹੋਵੇ। ਅੱਧਾ ਅੱਧਾ ਕਲੱਚ ਰੱਖ ਲਿਓ।
ਠੀਕ ਹੈ।
ਨਾਲੇ ਇਧਰੋਂ ਦੇਖ ਲਓ, ਇੱਧਰ ਦੂਰੋਂ ਖਾਲੀ ਆ ਮੂਹਰੇ ਰੋਡ? ਖਾਲੀ ਆ ਨਾ, ਭਾਵੇਂ ਸਾਰਾ ਕਲੱਚ ਛੱਡ ਦਿਓ, ਖਾਲੀ ਆ ਰੋਡ, ਕਲੱਚ ਨਾ ਦੱਬਿਓ। ਸ਼ੀਸ਼ਾ ਇੱਕ ਵਾਰੀ ਆ ਚੈੱਕ ਕਰ ਲਿਓ। ਚਲੋ ਘੁਮਾਓ ਸਟੀਅਰਿੰਗ। ਹਾਂ, ਠੀਕ ਹੈ, ਥੋੜੀ ਸਪੀਡ ਦੱਬ ਲਓ। ਹਾਂ, ਰਾਈਟ ਕੱਟੋ ਹੁਣ ਉਧਰ ਨੂੰ ਗੱਡੀ ਛੇਤੀ, ਬਸ ਠੀਕ ਹੈ। ਅਗਲਾ ਮੋੜ ਹੁਣ ਆਪਾਂ ਕੱਟ ਕਰਨਾ ਆ, ਇੱਥੋਂ ਗੱਡੀ ਕੱਟੋ ਲੈਫਟ।
ਲੈਫਟ।
ਲੈਫਟ। ਹਾਂ, ਇੱਥੋਂ, ਇੱਥੋਂ, ਇੱਥੋਂ।
ਅਗਲਾ। ਇੱਥੋਂ।
ਧਿਆਨ ਨਾਲ। ਮੋੜ ਤਾਂ ਠੀਕ ਹੈ, ਕੱਟ ਹੋਇਆ। ਚਲੋ ਸਿੱਧੀ ਲੈ ਕੇ ਜਾਓ ਗੱਡੀ ਹੁਣ।